ਦੋਸਤੋ, ਅੱਜ ਤੁਹਾਨੂੰ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਬਾਰੇ ਕੁਝ ਰੋਚਕ ਗੱਲ ਦੱਸਾਂਗੇ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਪਿੰਡ ਭਾਂਖਰਪੁਰ ਦੇ ਇੱਕ ਫੌਜੀ ਸੂਬੇਦਾਰ ਜੀ ਦੀ ਦੇਖਰੇਖ ਹੇਠ ਉੱਨੀ ਸੌ ਬਹੱਤਰ ਵਿੱਚ ਬਣਿਆ ਹੈ। ਜਦੋਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣਨ ਲੱਗੀ ਤਾਂ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਲੋਹੇ ਦੀਆਂ ਕੈਂਚੀਆਂ ਨੂੰ ਵੈਲਡਿੰਗ ਕਰਨ ਲਈ ਜਨਰੇਟਰ, ਵੈਲਡਿੰਗ ਸੈੱਟ ਤੇ ਨੀਂਹ ਲਈ ਪਹਾੜ ਨੂੰ ਤੋੜਨ ਲਈ ਕੰਪਰੈਸ਼ਰ ਤੇ ਏਅਰ ਡਰਿਲ ਮਸ਼ੀਨ ਆਦਿ। ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਫਿਰ ਕਾਨਪੁਰ ਟਰਸਟ ਵਾਲਿਆਂ ਨੂੰ ਪਤਾ ਲੱਗਾ ਕਿ ਜੋਸ਼ੀ ਮਠ 'ਚ ਬਾਰਡਰ ਰੋਡ ਹੁਣ ਨਵਾਂ ਨਾਂ ਦਾ ਵੱਡਾ ਅਫਸਰ ਪੰਜਾਬੀ ਹੈ, ਉਸ ਤੋਂ ਮਦਦ ਮੰਗਦੇ ਹਾਂ। ਜਦੋਂ ਉਸ ਅਫਸਰ ਨਾਲ ਗੱਲ ਕੀਤੀ ਗਈ ਤਾਂ ਉਹ ਕਹਿਣ ਲੱਗੇ ਕਿ ਸਾਡੇ ਲਈ ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ ਜੋ ਸਾਨੂੰ ਵਾਹਿਗੁਰੂ ਨੇ ਇਹ ਸੇਵਾ ਦਿੱਤੀ ਹੈ, ਤੇ ਕਹਿਣ ਲੱਗੇ ਕੰਮ ਦੱਸੋ ਕਦੋਂ ਸ਼ੁਰੂ ਕਰਨਾ ਹੈ। ਕਮੇਟੀ ਵਾਲੇ ਕਹਿਣ ਲੱਗੇ ਚਾਹੇ ਕੱਲ੍ਹ ਸਵੇਰ ਤੋਂ ਸ਼ੁਰੂ ਕਰਵਾ ਦਿਓ। ਜੋਸ਼ੀ ਮਠ 'ਚ ਇੱਕ ਸੂਬੇਦਾਰ ਰੈਂਕ ਦਾ ਬੰਦਾ ਸੀ ਜੋ ਪਿੰਡ ਭਾਂਖਰਪੁਰ ਦਾ ਹੀ ਸੀ। ਸਾਹਿਬ ਨੇ ਉਹਨਾਂ ਨੂੰ ਤੇ ਇੱਕ ਹੋਰ ਸਰਦਾਰ ਇੰਜੀਨੀਅਰ ਗੁਰਨਾਮ ਸਿੰਘ ਜੋ ਬਲਾਚੌਰ ਦਾ ਸੀ, ਦੋਵਾਂ ਨੂੰ ਬੁਲਾ ਕੇ ਇਹਨਾਂ ਸਿੰਘਾਂ ਦੀ ਡਿਊਟੀ ਲਾ ਦਿੱਤੀ ਤੇ ਨਾਲ ਦਸ ਫੌਜੀ ਜਵਾਨ ਦੇ ਦਿੱਤੇ, ਜਿਨ੍ਹਾਂ 'ਚ ਦੋ ਵੈਲਡਰ, ਫੀਟਰ, ਕੰਪਰੈਸ਼ਰ ਤੇ ਏਅਰ ਡਰਿਲ ਚਲਾਉਣ ਵਾਲੇ ਸੀ ਤੇ ਲੇਬਰ ਗੁਰਦੁਆਰੇ ਵਾਲਿਆਂ ਦੀ ਆਪਣੀ ਹੀ ਸੀ। ਇਹਨਾਂ ਸਿੰਘਾਂ ਨੇ ਦੇਗ ਤਿਆਰ ਕਰਕੇ ਅਰਦਾਸ ਕਰਕੇ ਕੰਮ ਸ਼ੁਰੂ ਕਰ ਦਿੱਤਾ ਤੇ ਕੰਮ ਵਾਹਿਗੁਰੂ ਜੀ ਦੀ ਕਿਰਪਾ ਨਾਲ ਪੂਰਾ ਹੋਇਆ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਛੱਤ ਇਸ ਹਿਸਾਬ ਨਾਲ ਬਣਾਈ ਗਈ ਕਿ ਜਿੰਨੀ ਮਰਜ਼ੀ ਬਰਫ਼ ਪੈ ਜਾਵੇ, ਬਰਫ਼ ਸਾਰੀ ਦੀ ਸਾਰੀ ਥੱਲੇ ਆ ਜਾਂਦੀ ਹੈ। ਭਾਂਖਰਪੁਰ ਦੇ ਇਸ ਬੰਦੇ ਦਾ ਨਾਂ ਸੂਬੇਦਾਰ ਵਰਿਆਮ ਸਿੰਘ ਹੈ। ਦੋਸਤੋ, ਜੇਕਰ ਤੁਸੀਂ ਹੇਮਕੁੰਟ ਸਾਹਿਬ ਗਏ ਹੋ ਤਾਂ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਿੰਨੀ ਬਰਫ਼ ਪੈਂਦੀ ਹੈ ਅਤੇ ਉਸ ਦੀ ਛੱਤ ਇਸ ਤਰੀਕੇ ਨਾਲ ਬਣਾਈ ਗਈ ਹੈ ਕਿ ਜਿੰਨੀ ਮਰਜ਼ੀ ਬਰਫ਼ ਪੈ ਜਾਵੇ ਫਿਰ ਵੀ ਉਹ ਛੱਤ ਉੱਪਰ ਟਿਕ ਨਹੀਂ ਸਕਦੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ।